ਭਾਜਪਾ ਤੋਂ, ਆਰਐਸਐਸ ਤੋਂ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਹੈ। ਜਿਹੜੇ ਵੋਟਾਂ ਪਿੱਛੇ ਸਾਡਾ ਕਤਲੇਆਮ ਕਰਾ ਰਹੇ, ਸਾਡਾ ਘਾਣ ਕਰਾ ਰਹੇ ਨੇ। ਜੇਕਰ ਮੋਦੀ ਨੂੰ ਹਰਾ ਸਕਦਾ ਤਾਂ ਪੰਜਾਬ ਹਰਾ ਸਕਦਾ ਹੈ। ਇੱਕ ਪੰਜਾਬ ਹੈ ਜਿਹੜਾ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਸਕਦਾ ਤੇ ਹਰਾ ਸਕਦਾ ਹੈ। ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਨੇਗੇ ਜਿਹੜੇ ਅੱਜ ਤੱਕ ਆਪਣੇ ਇੱਕ ਸਟੈਂਡ ਤੇ ਖੜੇ ਨੇਗੇ। ਜਿੰਨਾ ਵੀ ਟਾਈਮ ਅਸੀਂ ਜਿਉਂਦੇ ਆ, ਨਾ ਤਾਂ ਅਸੀਂ ਮਲੇਰਕੋਟਲੇ ਦੇ ਮੁਸਲਮਾਨ ਭਰਾਵਾਂ ਨੂੰ ਤੱਤੀ ਹਵਾ ਲੱਗਣ ਦੇਵਾਂਗੇ, ਨਾ ਅਸੀਂ ਪੰਜਾਬ ਨੂੰ ਤੱਤੀ ਹਵਾ ਲੱਗਣ ਦੇਵਾਂਗੇ। ਜਿੰਨੇ ਵੀ ਸਾਹ ਵਸਦੇ ਨੇਗੇ, ਲੋਕਾਂ ਦੇ ਹੀ ਜਿਹੜੇ ਲੇਖੇ ਲੱਗਣਗੇ। ਇਸ ਕਰਕੇ ਭਰਾਵੋ, ਅੱਜ ਪਤਾ ਹੀ ਹੈ ਕਿ ਅਸੀਂ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਆਏ ਆ। ਮੈਂ ਸ਼ੁਰੂ ਤੋਂ ਲੈ ਕੇ, ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ ਤੋਂ ਲੈ ਕੇ ਸਾਡਾ ਪਰਿਵਾਰ, ਅਸੀਂ ਮਾਨ ਸਾਹਿਬ ਦੇ ਨਾਲ ਖੜੇ ਆ, ਕਿਸਾਨੀ ਪਰਿਵਾਰ ਆ। ਇਸ ਕਰਕੇ ਲੰਮਾ ਸਮਾਂ ਪਹਿਲਾਂ ਦਾਦਾ ਜੀ ਮਾਨ ਸਾਹਿਬ ਨਾਲ ਰਹੇ, ਉਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਪਿੱਛੇ ਵੀ ਆਪਾਂ ਚੋਣ ਪ੍ਰਚਾਰ ਕੀਤਾ ਤੇ ਹੁਣ ਵੀ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਭਰਾਵੋ, ਦਿੱਲੀ ਨੇ ਸਾਨੂੰ ਕੱਖ ਨਹੀਂ ਦੇਣਾ, ਦਿੱਲੀ ਨੇ ਸਾਨੂੰ ਰੋਲ ਕੇ ਮਾਰਿਆ। ਗੱਲ ਇਹ ਆ ਕਿ ਗੱਲ ਆਪਾਂ ਆਪਣੇ ਪੰਜਾਬ ਦੀ ਪਛਾਣ ਕਰ ਲਈਏ। ਝਾੜੂ ਨੇ ਸਾਨੂੰ ਕੱਖ ਨਹੀਂ ਦੇਣਾ, ਕਾਂਗਰਸ ਨੇ ਸਾਨੂੰ ਕੱਖ ਨਹੀਂ ਦੇਣਾ। ਅੱਜ ਘੱਟ ਗਿਣਤੀਆਂ ਦੇ ਉੱਪਰ ਜੋ ਤਸ਼ੱਦਦ ਹੋ ਰਿਹਾ ਹੈ, ਪੰਜਾਬ ਨੇ ਪਹਿਲੇ ਦਿਨ ਤੋਂ ਹੀ ਲੈ ਕੇ ਜਿਹੜੇ ਸਾਡੇ ਸਿੱਖਾਂ ਨੇ ਹਰ ਇੱਕ ਧਰਮ ਦੀ, ਹਰ ਇੱਕ ਮਜ਼ਹਬ ਦੀ ਨੁਮਾਇੰਦਗੀ ਕਰੀ ਹੈ। ਪਰ ਅਸੀਂ ਵੀਰੋ ਭਰਾਵੋ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿਸ ਤਰ੍ਹਾਂ ਭਾਰਤ ਦੇ ਵਿੱਚ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਜਿਹੜੀਆਂ ਕਿ ਪੰਜਾਬ ਇਸ ਟਾਈਮ ਸਮੱਸਿਆ ਦੇ ਵਿੱਚੋਂ ਗੁਜ਼ਰਿਆ, ਸੁਣ ਲਓ, 5-4 ਮਿੰਟ ਸੁਣ ਲਓ। ਮਲੇਰਕੋਟਲੇ ਦੇ ਵਿੱਚੋਂ ਵੀ ਪਿੱਛੇ ਜਿਹੇ ਬਹੁਤ ਵੱਡਾ ਹਾਂ ਦਾ ਨਾਅਰਾ ਮਾਰਿਆ। ਜਿਸ ਤਰ੍ਹਾਂ ਸਰਕਾਰਾਂ ਨੇ ਮੇਰੇ ਉੱਪਰ ਪਰਚੇ ਕੀਤੇ ਸੀਗੇ, ਇੱਥੋਂ ਦੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਾ ਸਾਥ ਦਿੱਤਾ ਸੀ, ਸਾਰਾ ਧੰਨਵਾਦ ਕਰਦੇ ਹਾਂ। ਪਰ ਜੋ ਪੰਜਾਬ ਦੀਆਂ ਇਸ ਟਾਈਮ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪਾਂ ਦਿਨ ਪਰ ਦਿਨ ਰਾਤ ਲੱਗੇ ਹੋਏ ਆ। ਪੰਜਾਬ ਦੀ ਨੌਜਵਾਨੀ ਦੀਆਂ ਦੋ ਸਮੱਸਿਆਵਾਂ ਨੇਗੀਆਂ, ਨਸ਼ਾ ਤੇ ਪ੍ਰਵਾਸ। ਤੁਸੀਂ ਦੇਖਿਆ ਹੋਣਾ ਕਿ ਨੌਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਜੋ ਇਸ ਟਾਈਮ ਠੱਗੀ ਦਾ ਧੰਦਾ ਚੱਲਿਆ ਹੋਇਆ, ਉਹਦੀ ਆਪਾਂ ਅੱਗੇ ਸਿਰ ਧੜ ਦੀ ਬਾਜੀ ਲਾ ਕੇ ਜਿਹੜੀ ਆਪਾਂ ਲੜਾਈ ਲੜੇ ਆ। ਪਰ ਇੱਕ ਪਾਸੇ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣਾ, ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇਗੀਆਂ, ਇਹਨਾਂ ਨੇ ਸਾਡੇ ਉੱਪਰ ਜਿਹੜੀ ਪਰਚਿਆਂ ਦੀਆਂ ਲਾਈਨਾਂ ਲਾਈਆਂ ਨੇਗੀਆਂ। ਜੇਕਰ ਅਸੀਂ ਨੌਜਵਾਨ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਉਣਾ ਹੈ, ਤਾਂ ਅੱਜ ਇਹੀ ਸਰਕਾਰਾਂ ਨੇ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਸੁੱਟ
ਆ। ਜਿੰਨੇ ਮੇਰੇ ਵੀਰ ਸਟੇਜ ਤੇ ਖੜੇ, ਥੋੜੇ ਮੇਰੇ ਵੀਰ।
ਇਸ ਕਰਕੇ ਭਰਾਵੋ, ਮੇਰੇ ਨੌਜਵਾਨ ਸਾਥੀਓ, ਇਹ ਸਰਕਾਰਾਂ ਦੇ ਜਿਹੜੀਆਂ ਕਿ ਦੋਗਲੀ ਰਣਨੀਤੀ ਨੂੰ ਆਪਾਂ ਪਛਾਣੀਏ, ਭਗਵੰਤ ਮਾਨ ਦੀ ਵੀ ਜਿਹੜੀ ਦੋਗਲੀ ਰਣਨੀਤੀ ਨੂੰ ਪਛਾਣੀਏ, ਤੇ ਇਹਦਾ ਜਿਹੜਾ ਮੂੰਹ ਹੈ ਉਹ ਦਿੱਲੀ ਵੱਲ ਹੁੰਦਾ, ਜਿਹੜੀ ਇਹਦੀ ਪਿੱਠ ਹੈ ਜਿਹੜੀ ਉਹ ਪੰਜਾਬ ਵੱਲ ਹੁੰਦੀ ਹੈ। ਕਿਉਂਕਿ ਇਹ ਸਾਰਿਆਂ ਦੇ ਹੀ ਅੱਜ ਤੱਕ ਜਿੰਨਿਆਂ ਦੇ ਵੀ ਲੋਕਾਂ ਦੇ ਇਹੀ ਕੰਮ ਰਿਹਾ, ਜਿਨ੍ਹਾਂ ਨੂੰ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ। ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਨੇਗੇ ਜਿਹੜੇ ਅੱਜ ਤੱਕ ਆਪਣੇ ਇੱਕ ਸਟੈਂਡ ਤੇ ਖੜੇ ਨੇਗੇ। ਤੁਹਾਨੂੰ ਪਤਾ ਜਦੋਂ ਵੋਟਾਂ ਦਾ ਦੌਰ ਹੁੰਦਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਾਂ ਲੋਕਾਂ ਨੂੰ ਆਪਣੇ ਇੱਕ ਬਕਲਾਵੇ ਦੇ ਵਿੱਚ ਲੈ ਕੇ ਆਪੋ ਆਪਣੇ ਨਿੱਜੀ ਹਿੱਤਾਂ ਲਈ ਸਾਰੇ ਹੀ ਲੋਕ ਪਾਰਟੀਆਂ ਬਦਲਦੇ ਨੇਗੇ। ਕੋਈ ਵੀ ਅੱਜ ਤੱਕ ਲੀਡਰ ਆਪਣੇ ਇੱਕ ਸਟੈਂਡ ਤੇ ਨਹੀਂ ਖੜਾ। ਜੇਕਰ ਸਟੈਂਡ ਤੇ ਅੱਜ ਤੱਕ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਖੜੇ ਨੇਗੇ। ਇਸ ਕਰਕੇ ਭਰਾਵੋ, ਹਾਜ਼ਰੀ ਸਾਡੀ ਇੰਨੀ ਕੁ ਪ੍ਰਵਾਨ ਕਰ ਲਿਓ, ਸਮਾਂ ਬੜਾ ਥੋੜਾ। ਸਾਰਿਆਂ ਨੂੰ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।